ਇਹ ਚੀਜ਼ ਮਿਸ ਕਰ ਰਹੇ ਹਾਂ ਕਿ ਸਾਡੇ ਫਾਦਰ ਸਾਡੇ ਵਿੱਚ ਨਹੀਂ ਹੈਗੇ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਅਮਰੀਕਾ ਬੈਠੀ ਵੱਡੀ ਭੈਣ ਆਪਣੇ ਛੋਟੀ ਭੈਣ ਦੇ ਵਿਆਹ ਤੇ ਨਾ ਆ ਸਕੀ, ਤਾਂ ਦੇਖੋ ਕਿਵੇਂ ਵੱਡੀ ਭੈਣ ਨੇ ਵੀਡੀਓ ਕਾਲ ਤੇ ਕਹਿ ਦਿੱਤੀਆਂ ਅਜਿਹੀਆਂ ਗੱਲਾਂ ਕਿ ਸਾਰਿਆਂ ਦੇ ਹੰਝੂ ਨਹੀਂ ਰੁਕੇ। ਜਦ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
Best wishes both of you. Welcome to our family ਭਾਜੀ। Miss you lot of guys, love you so much. ਅਸੀਂ ਸਾਰੇ ਜਾਣੇ ਇਸ ਟਾਈਮ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ। ਸੌਰੀ, ਮੈਂ ਤੇਰੇ ਸਪੈਸ਼ਲ ਡੇ ਤੇ ਨਹੀਂ ਆ ਸਕੀ। ਅਸੀਂ ਦੋਵਾਂ ਨੇ ਇਕੱਠੀਆਂ ਨੇ ਬਚਪਨ ਬਿਤਾਇਆ, ਖੇਡੀਆਂ, ਕਿੰਨੀ ਜਲਦੀ ਵੱਡੀਆਂ ਹੋ ਗਈਆਂ ਪਤਾ ਹੀ ਨਹੀਂ ਚੱਲਿਆ। ਪਰ ਸਭ ਤੋਂ ਵੱਧ ਇਸ ਟਾਈਮ ਤੇ ਇਹ ਚੀਜ਼ ਮਿਸ ਕਰ ਰਹੇ ਹਾਂ ਕਿ ਸਾਡੇ ਫਾਦਰ ਸਾਡੇ ਵਿੱਚ ਨਹੀਂ ਹੈਗੇ। Thank you so much marriage time ਤੇ ਜਿਨ੍ਹਾਂ ਨੇ ਇੰਨਾ ਸਾਥ ਦਿੱਤਾ, ਸਾਡੀ ਭੈਣ ਨੂੰ ਕੁਝ ਫੀਲ ਨਹੀਂ ਹੋਣ ਦਿੱਤਾ, ਸਾਡੀ ਕਮੀ ਵੀ ਫੀਲ ਨਹੀਂ ਹੋਣ ਦਿੱਤੀ। ਰਮਨ, ਅਸੀਂ ਇਸ ਟਾਈਮ ਨੂੰ ਬਹੁਤ ਜ਼ਿਆਦਾ ਮਿਸ ਕਰ ਰਹੇ ਹਾਂ। ਸੌਰੀ, I hope ਆਪਾਂ ਜਲਦੀ ਮਿਲਾਂਗੇ। ਵਾਹਿਗੁਰੂ ਜੀ ਮੇਰੀ ਛੋਟੀ ਜਿਹੀ ਪਿਆਰੀ ਜਿਹੀ ਭੈਣ ਨੂੰ ਉਹਦੀ ਲਾਈਫ ਦੀਆਂ ਸਾਰੀਆਂ ਖੁਸ਼ੀਆਂ ਦੇਣ। ਮੇਰੇ ਵੱਲੋਂ ਇੱਕ ਛੋਟਾ ਜਿਹਾ ਸਰਪ੍ਰਾਈਜ਼ ਆ ਰਮਨ ਤੈਨੂੰ। Thank you so much ਸਾਰਿਆਂ ਦਾ।
Thank you.